ਜ਼ਿਲ੍ਹਾ ਤਰਨਤਾਰਨ ਵਿਖੇ ਲੜਕੀਆਂ ਨੇ ਤੀਆਂ ਦਾ ਤਿਉਹਾਰ ਮਨਾਇਆ। ਗਿੱਧਾ, ਭੰਗੜਾ, ਬੋਲੀਆਂ, ਵਿਰਸਾ ਪੰਜਾਬ, ਆਪਣੇ ਵਿਰਸੇ ਨੂੰ ਯਾਦ ਕੀਤਾ। ਹਰਿਆਈ ਸੁਗੰਧ ਫੁੱਲਾਂ ਦੇ ਨਾਲ ਇਸ ਨੂੰ ਯਾਦ ਕੀਤਾ। ਇਹ ਸਾਡਾ ਦੇਸ਼ ਚਿੜੀਆਂ ਦਾ ਚੰਬਾ, ਮਾਂ ਬੋਲੀ, ਸੱਭਿਆਚਾਰ, ਵਤਨ ਪੰਜਾਬ, ਖੇਡਣ ਦੇ ਦਿਨ ਚਾਰ ਨੀ ਮਾਏ, ਖੇਡਣ ਦੇ ਦਿਨ ਚਾਰ। ਇਹ ਸਾਵਣ ਦੇ ਮਹੀਨੇ ਪੀਂਘਾਂ ਝੂਟਦੀਆਂ ਨੇ ਮੁਟਿਆਰਾਂ, ਆਜਾ ਨਣਦੇ ਤੇ ਭਰਜਾਈਏ ਪੀਂਘਾਂ ਝੂਟ ਲਈਏ, ਆਓ ਪੰਜਾਬ ਵਿਰਸੇ ਨੂੰ ਨਾ ਭੁੱਲੀਏ, ਆਓ ਇਸ ਨੂੰ ਯਾਦ ਕਰੀਏ।
ਆਪਣਾ ਨਾਮ ਮੈਂਸ਼ਨ ਕਰਿਓ ਜੀ ਤੁਸੀਂ।
ਮੇਰਾ ਨਾਮ ਰੁਪਿੰਦਰ ਕੌਰ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਗਿੱਧੇ ਦਾ ਅੱਜ ਮਨੋਰੰਜਨ ਜਿਹੜਾ ਕੀਤਾ ਵਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਚਾਹਾਂਗੀ ਕਿ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸਾਡੇ ਤੇ ਪੱਛਮੀ ਸੱਭਿਆਚਾਰ ਦਾ ਪ੍ਰਭਾਵ ਵੱਧਦਾ ਜਾ ਰਿਹਾ ਹੈ, ਅਸੀਂ ਆਪਣੇ ਸੱਭਿਆਚਾਰ ਨੂੰ, ਜਿਹੜਾ ਕਿ ਸਾਡਾ ਬੜਾ ਅਮੀਰ ਵਿਰਸਾ ਹੈ, ਇਹਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਇਸੇ ਤਰ੍ਹਾਂ ਤਿਉਹਾਰ ਅਸੀਂ ਮਨਾਉਂਦੇ ਰਹੀਏ ਤੇ ਸਾਡੇ ਜਿਹੜੇ ਆਉਣ ਵਾਲਾ ਯੂਥ ਹੈ, ਇਹਦੇ ਨਾਲ ਜਿਹੜਾ ਵਾ ਜੁੜ ਕੇ ਰਵੇ, ਸਾਡੇ ਵਿਰਸੇ ਨੂੰ ਸਾਂਭ ਕੇ ਰੱਖੇ।
ਕਿੱਦਾਂ ਦੇਖਦੇ ਜੇ ਲੋਕ ਤੇ ਭੁੱਲਦੇ ਜਾ ਰਹੇ ਨੇ ਅੱਜ?
ਇਹ ਜਿਵੇਂ ਕਹਿੰਦੇ ਨਾ, ਮਾਂ ਬੋਲੀ ਨੂੰ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਜੇ ਅਸੀਂ ਆਪਣੇ ਸੱਭਿਆਚਾਰ ਨੂੰ ਭੁੱਲ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਹੀ ਪਛਤਾਵਾਂਗੇ। ਇਸ ਲਈ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਆ ਮੇਲੇ ਜਿਹੜੇ ਲਾਉਣੇ ਚਾਹੀਦੇ, ਇਹੋ ਜਿਹੇ ਜਿਹੜੇ ਤਿਉਹਾਰ ਮਨਾਉਣੇ ਚਾਹੀਦੇ, ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਇਸ ਨੂੰ ਵੇਖ ਕੇ ਜਿਹੜੇ ਆ ਉਤਸ਼ਾਹਿਤ ਹੋਏ ਕਿ ਅਸੀਂ ਇਸ ਨੂੰ ਆਪਣੇ ਵਿਰਸੇ ਨੂੰ ਸਾਂਭੀਏ।
ਇੱਕ ਤੁਸੀਂ ਅੱਜ ਚੈਨਲ ਤੇ ਤੁਹਾਡੀ ਇੰਟਰਵਿਊ ਕਰ ਰਹੇ ਹਾਂ, ਤੁਸੀਂ ਵੀ ਬੋਲੀ ਵੀ ਦਰਸ਼ਕਾਂ ਨੂੰ ਕੋਈ ਸੁਣਾ ਕੇ ਦਿਖਾਓਗੇ?
ਛੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ।
ਮੈਂਸ਼ਨ ਕਰਿਓ ਯਾਰ।
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਅੱਜ ਗਿੱਧਾ ਤੇ ਭੰਗੜਾ ਜਿਹੜਾ ਵਾ ਅੱਜ ਮਨੋਰੰਜਨ ਕੀਤਾ, ਕੀ ਕਹਿਣਾ ਚਾਹੋਗੇ?
ਸਾਡੇ ਪੇਰੈਂਟਸ ਨੇ ਸਾਡੇ ਲਈ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਕਿਉਂਕਿ ਸਾਡੇ ਬ੍ਰਦਰ ਸਿਸਟਰ ਨੂੰ, ਸਾਡੇ ਭੈਣ ਭਰਾਵਾਂ ਨੂੰ ਪੰਜਾਬੀ ਵਿਰਸੇ ਬਾਰੇ ਪਤਾ ਲੱਗ ਸਕੇ, ਕਿਉਂਕਿ ਅੱਜ ਦੇ ਫੰਕਸ਼ਨ ਵਿੱਚ ਅਸੀਂ ਬਹੁਤ ਹੀ ਇੰਜੋਏ ਕੀਤਾ ਹੈ ਤੇ ਸਾਨੂੰ ਸਾਡੇ ਪੁਰਾਣੇ ਸੱਭਿਆਚਾਰ ਦਾ ਪਤਾ ਲੱਗਾ ਹੈ। ਤੀਆਂ ਦਾ ਤਿਉਹਾਰ ਧੀਆਂ ਵਾਸਤੇ ਮਨਾਇਆ ਜਾਂਦਾ ਹੈ, ਜੋ ਕਿ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ।
ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਲੜਕੀਆਂ ਪਹਿਲਾਂ ਪੀਂਘਾਂ ਝੂਟਦੀਆਂ ਸੀ, ਪੰਜਾਬੀ ਵਿਰਸੇ ਨੂੰ ਲੋਕ ਜਿਹੜੇ ਨੇ ਭੁੱਲਦੇ ਜਾ ਰਹੇ ਨੇ?
ਅੱਜ ਕੱਲ੍ਹ ਟੈਕਨੋਲੋਜੀ ਦੇ ਕਰਕੇ ਜਿਹੜੀਆਂ ਲੜਕੀਆਂ ਨੇ ਉਹ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੀਆਂ ਜਾ ਰਹੀਆਂ ਨੇ। ਇਸ ਕਰਕੇ ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੇ ਪੰਜਾਬੀ ਵਿਰਸੇ ਨੂੰ ਕਾਇਮ ਰੱਖਿਆ ਜਾਵੇ ਅਤੇ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸਾਨੂੰ ਸਾਰੇ ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਹੈ।
ਜਿਵੇਂ ਤੁਸੀਂ ਅੱਜ ਸੱਭਿਆਚਾਰਕ ਪ੍ਰੋਗਰਾਮ ਕੀਤਾ, ਜ਼ਿਆਦਾਤਰ ਤੇ ਲੋਕ ਮੋਬਾਈਲ 'ਚ ਖੋਏ ਹੋਏ ਨੇ, ਰਿਸ਼ਤੇਦਾਰੀਆਂ ਵੀ ਭੁੱਲ ਗਏ।
ਅੱਜ ਕੱਲ੍ਹ ਦੀ ਟੈਕਨੋਲੋਜੀ ਨੇ ਬਹੁਤ ਰਿਸ਼ਤਿਆਂ ਨੂੰ ਖਰਾਬ ਕੀਤਾ ਹੋਇਆ ਹੈ, ਜਿਸ ਨਾਲ ਬਹੁਤ ਸਾਰੇ ਰਿਸ਼ਤੇ ਖਰਾਬ ਹੁੰਦੇ ਹਨ, ਪਰ ਪੁਰਾਣੇ ਯੁੱਗ ਵਿੱਚ ਇਸ ਸੱਭਿਆਚਾਰ ਕਰਕੇ ਸਾਡੇ ਰਿਸ਼ਤੇ ਬਹੁਤ ਹੀ ਕਾਇਮ ਸਨ। ਸੋ ਸਾਨੂੰ ਉਹ ਸਾਰਾ ਕੁਝ ਛੱਡ ਕੇ ਆਪਣੇ ਰਿਸ਼ਤਿਆਂ ਨੂੰ ਕਾਇਮ ਰੱਖਣਾ ਚਾਹੀਦਾ ਹੈ ਤੇ ਇਹ ਤਿਉਹਾਰ ਮਨਾਉਂਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਸਾਡੀ ਆਪਸੀ ਸਾਂਝ ਬਣੀ ਰਹਿੰਦੀ ਹੈ।
ਕਿੱਦਾਂ ਦਾ ਪ੍ਰੋਗਰਾਮ ਕੀਤਾ ਹੈ ਤੁਸੀਂ ਜਿਹੜਾ ਕੀਤਾ ਜੀ?
ਜੋ ਸਾਡੇ ਪੇਰੈਂਟਸ ਨੇ ਆਰਗੇਨਾਈਜ਼ ਕੀਤਾ, ਅਸੀਂ ਬਹੁਤ ਹੀ ਵਧੀਆ ਇੰਜੋਏ ਕੀਤਾ, ਨੱਚ ਟੱਪ ਕੇ ਅਤੇ ਆਪਣੇ ਫਰੈਂਡਸ ਨਾਲ, ਆਪਣੇ ਭੈਣ ਭਰਾਵਾਂ ਨਾਲ ਇਸ ਫੰਕਸ਼ਨ ਨੂੰ ਬਹੁਤ ਸਾਰਾ ਇੰਜੋਏ ਕੀਤਾ ਸੀ।
ਜਿਹੜੀ ਤੁਸੀਂ ਇੰਜੋਏ ਕੋਈ ਬੋਲੀ ਪਾ ਕੇ ਦਿਖਾਓ ਜੀ, ਬੋਲੀ ਕੋਈ।
ਅਸੀਂ ਆਪਣੇ ਕੁੜੀਓ ਵੀਰਾਂ ਬਾਝ ਨਾ ਪੈਂਦੀ ਠੰਡ, ਕੁੜੀਓ ਵੀਰਾਂ ਬਾਝ ਨਾ ਪੈਂਦੀ ਠੰਡ, ਕੁੜੀਓ ਵੀਰਾਂ ਬਾਝ ਨਾ ਪੈਂਦੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸੱਭਿਆਚਾਰ ਬਾਰੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਰਾ ਕੁਝ ਆਪਣੇ ਮੋਬਾਈਲ ਦਾ ਯੁੱਗ ਛੱਡ ਕੇ ਆਪਣੇ ਇਸ ਸੱਭਿਆਚਾਰ ਨੂੰ ਅੱਗੇ ਲਿਆਂਦਾ ਜਾਵੇ।
ਨਾਮ ਮੈਂਸ਼ਨ ਕਰਿਓ ਆਪਣਾ, ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਮਨਪ੍ਰੀਤ ਕੌਰ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਦਾ ਤੁਸੀਂ ਤਿਉਹਾਰ ਮਨਾਇਆ, ਲੋਕ ਜਿਹੜੇ ਭੁੱਲਦੇ ਜਾ ਰਹੇ ਨੇ ਪੰਜਾਬੀ ਵਿਰਸੇ ਨੂੰ?
ਸੋ ਸਾਡੇ ਗਰੀਨ ਐਵਨਿਊ ਦੇ ਵਿੱਚ ਹਰ ਸਾਲ ਤੀਆਂ ਦਾ ਤਿਉਹਾਰ ਅਗਸਤ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਤੇ ਇਸ ਤੀਆਂ ਦੇ ਤਿਉਹਾਰ ਨੂੰ ਮਨਾਉਂਦੇ ਹੋਏ ਸਾਡੇ ਇੱਥੇ ਸਾਨੂੰ ਸਾਡੇ ਪੰਜਾਬੀ ਸੱਭਿਆਚਾਰ ਦੇ ਬਾਰੇ ਦੱਸਿਆ ਜਾਂਦਾ ਹੈ। ਹੋਰ ਦੀ ਹੋਰ ਤੀਆਂ ਦਾ ਤਿਉਹਾਰ ਮਨਾਉਂਦੇ ਸਮੇਂ ਸਾਨੂੰ ਸਾਡੇ ਪੰਜਾਬੀ ਵਿਰਸੇ ਦੇ ਵਿੱਚ ਹੋਰ ਜ਼ਿਆਦਾ ਇਨਵੋਲਵ ਵੀ ਕੀਤਾ ਜਾਂਦਾ ਹੈ ਤਾਂ ਕਿ ਅਸੀਂ ਇਹਦੇ ਬਾਰੇ ਹੋਰ ਜਾਣੂ ਹੋ ਸਕੀਏ। ਤੇ ਇੱਥੇ ਵੱਖ-ਵੱਖ ਹਰ ਇੱਕ ਮੁਟਿਆਰ ਇੱਥੇ ਆ ਕੇ ਆਪਣਾ ਮਾਣ ਅਤੇ ਸਤਿਕਾਰ ਨੱਚ ਕੇ, ਬੋਲੀਆਂ ਪਾ ਕੇ ਪੇਸ਼ ਕਰਦੀ ਹੈ।
ਜੇ ਗੱਲ ਕੀਤੀ ਜਾਏ, ਤੁਸੀਂ ਬੋਲੀ ਵੀ ਕੋਈ ਪਾ ਕੇ, ਪੰਜਾਬੀ ਵਿਰਸਾ ਜਿਵੇਂ ਹੈ, ਤੁਸੀਂ ਬੋਲੀ ਵੀ ਪਾ ਕੇ ਕੋਈ ਥੋੜ੍ਹਾ ਜਿਹਾ ਦੱਸ ਦੋਗੇ?
ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਵੇ ਮੁੰਡਿਆ ਰਾਜੀ ਰਹਿ ਜਾ ਰੁੱਸੇ ਤੇਰੀ ਮਾਂ ਫੜਕਾਉਣੀ ਆ, ਵੇ ਮੁੰਡਿਆ ਰਾਜੀ ਰਹਿ ਜਾ ਰੁੱਸੇ ਤੇਰੀ ਮਾਂ ਫੜਕਾਉਣੀ ਆ। ਧੰਨਵਾਦ ਜੀ।
ਜੇ ਗੱਲ ਕੀਤੀ ਜਾਵੇ ਸਾਉਣ ਦਾ ਜਿਵੇਂ ਤਿਉਹਾਰ ਆਉਂਦਾ, ਦੇਖਣ ਨੂੰ ਮਿਲਦਾ ਕਿ ਕਾਫੀ ਮੇਲਿਆਂ 'ਚ ਵੀ ਜ਼ਿਆਦਾ ਗੀਤਾਂ ਦੇ ਸੰਗੀਤ ਐਰਾ ਵਗੈਰਾ ਜਿਹੜੇ ਹੁੰਦੇ ਨੇ, ਤੁਹਾਨੂੰ ਕਿੱਦਾਂ ਦਾ ਲੱਗਾ ਜੀ ਪ੍ਰੋਗਰਾਮ ਤੁਸੀਂ ਕੀਤਾ ਜੀ?
ਸਰ, ਸਾਨੂੰ ਬਹੁਤ ਵਧੀਆ ਲੱਗਾ ਕਿਉਂਕਿ ਅੱਗੇ ਸਭ ਪੜ੍ਹਾਈ ਦੇ ਵਿੱਚ ਇੰਨੇ ਬਿਜ਼ੀ ਹੁੰਦੇ ਨੇ, ਬਟ ਇਸ ਤਿਉਹਾਰ ਤੀਆਂ ਦੇ ਜਦੋਂ ਅਸੀਂ ਤਿਉਹਾਰ ਨੂੰ ਮਨਾਇਆ ਤੇ ਅਸੀਂ ਆਪਣੀ ਸਹੇਲੀਆਂ ਦੇ ਨਾਲ ਇਕੱਠੇ ਹੋਏ, ਅਸੀਂ ਉਹਨਾਂ ਨਾਲ ਨਾਚ ਗਾਣ ਕੀਤਾ, ਜੋ ਕਿ ਅਸੀਂ ਅਕਸਰ ਦਿਨਾਂ ਦੇ ਵਿੱਚ ਨਹੀਂ ਕਰ ਪਾਉਂਦੇ। ਸੋ ਇੱਕ ਤੀਆਂ ਦਾ ਤਿਉਹਾਰ ਮਨਾਉਣ ਦੇ ਵਿੱਚ ਅਸੀਂ ਆਪਣੀ ਸਹੇਲੀਆਂ ਨੂੰ ਵੀ ਮਿਲ ਸਕਦੇ ਹਾਂ, ਜਿਨ੍ਹਾਂ ਤੋਂ ਅਸੀਂ ਕੁਝ ਟਾਈਮ ਲਈ ਵਿਛੜ ਚੁੱਕੇ ਹੁੰਦੇ ਹਾਂ ਉਸ ਵੇਲੇ। ਸੋ ਹਾਂਜੀ।